shiromani_akali_dal ਨੂੰ ਵੱਡਾ ਝਟਕਾ ਲੱਗਿਆ। shiromani_akali_dal ਨੂੰ ਲੋਕ ਸਭਾ ਚੋਣਾਂ ਦੇ ਵਿੱਚ ਵਿਚਕਾਰ ਆ ਕੇ ਵੱਡਾ ਝਟਕਾ ਜਿਹੜਾ ਉਹ ਲੱਗਦਾ ਹੋਇਆ ਵਿਖਾਈ ਦੇ ਰਿਹਾ। ਅਕਾਲੀ ਦਲ ਦੇ ਉਮੀਦਵਾਰ ਨੇ ਟਿਕਟ ਹੈ ਜਿਹੜੀ ਸੁਖਬੀਰ ਬਾਦਲ ਦੀ ਵਾਪਸ ਕਰ ਦਿੱਤੀ ਹੈ, ਅਕਾਲੀ ਦਲ ਦੀ ਟਿਕਟ ਮੋੜ ਦਿੱਤੀ ਹੈ, ਜਿਸ ਤੋਂ ਬਾਅਦ ਅਕਾਲੀ ਦਲ ਕਸੂਤਾ ਫਸ ਗਿਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇਸ ਵੇਲੇ ਦੀ ਵੱਡੀ ਨਿਊਜ਼ ਫਲੈਸ਼ ਇਹ ਹੈ ਕਿ ਅਕਾਲੀ ਦਲ ਦੇ ਉਮੀਦਵਾਰ, ਅਕਾਲੀ ਦਲ ਦੇ ਚੰਡੀਗੜ੍ਹ ਤੋਂ ਉਮੀਦਵਾਰ ਹਰਦੀਪ ਸਿੰਘ ਨੇ shiromani_akali_dal ਦੀ ਟਿਕਟ ਵਾਪਸ ਕਰ ਦਿੱਤੀ ਹੈ, ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਦੇਣ ਤੋਂ ਬਾਅਦ ਮਾਮਲਾ ਉਲਝਦਾ ਹੋਇਆ ਵਿਖਾਈ ਦਿਆ। ਹਰਦੀਪ ਸਿੰਘ ਲਗਾਤਾਰ ਟਿਕਟ ਮਿਲਣ ਤੋਂ ਬਾਅਦ ਪੈਸਿਵ ਨਜ਼ਰ ਆ ਰਹੇ ਸਨ। ਉਹਨਾਂ ਦੇ ਵੱਲੋਂ ਕੋਈ ਖਾਸ ਐਕਟੀਵਿਟੀਜ਼ ਜਿਹੜੀਆਂ ਨੇ ਉਹ ਹਲਕੇ 'ਚ ਨਹੀਂ ਕੀਤੀਆਂ ਜਾ ਰਹੀਆਂ ਸਨ। ਲੰਬੇ ਸਮੇਂ ਬਾਅਦ shiromani_akali_dal ਇਹ ਸੀਟ ਲੜਨ ਜਾ ਰਿਹਾ ਸੀ, ਪਰ ਇਸ ਸੀਟ ਦੇ ਬਾਵਜੂਦ, ਲੜਨ ਦੇ ਬਾਵਜੂਦ ਇਸ ਵੇਲੇ ਅਕਾਲੀ ਦਲ ਕਸੂਤਾ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਸ ਮਾਮਲੇ ਦੇ ਵਿੱਚ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਰਹੀਆਂ ਨੇ। ਤਾਂ ਇੱਕ ਅਹਿਮ ਗੱਲ ਹੈ ਕਿ shiromani_akali_dal ਇਸ ਵੇਲੇ ਵੱਡੇ ਸੰਕਟ ਦੇ ਵਿੱਚੋਂ ਲੰਘਦਾ ਹੋਇਆ ਵਿਖਾਈ ਦੇ ਰਿਹਾ। shiromani_akali_dal ਦੀ ਟਿਕਟ ਦੀ ਵਾਪਸੀ ਜਿਹੜੀ ਉਹ ਹੋ ਚੁੱਕੀ ਹੈ। shiromani_akali_dal ਦੇ ਚੰਡੀਗੜ੍ਹ ਤੋਂ ਉਮੀਦਵਾਰ ਹਰਦੀਪ ਸਿੰਘ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਸੁਭਾਵਿਕ ਜਿਹੀ ਗੱਲ ਹੈ ਕਿ ਉਹ ਚੋਣ ਨਹੀਂ ਲੜਨਾ ਚਾਹੁੰਦੇ। ਇਹ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਕਾਲੀ ਦਲ ਇਸ ਸਮੇਂ ਆਪਣੀ ਹੋਂਦ ਦੀ ਲੜਾਈ ਲੜਦਾ ਹੋਇਆ ਵਿਖਾਈ ਦੇ ਰਿਹਾ। ਅਕਾਲੀ ਦਲ ਦੀ ਸਿਆਸਤ ਹਾਸ਼ੀਏ ਤੇ ਜਾ ਚੁੱਕੀ ਹੈ ਤੇ ਇਸੇ ਦਰਮਿਆਨ ਜਦੋਂ ਕਈ ਮੁੱਦਿਆਂ ਤੇ ਅਕਾਲੀ ਦਲ ਉਲਝਿਆ ਹੋਇਆ ਨਜ਼ਰ ਆ ਰਿਹਾ ਹੈ, ਕਈ ਮੋਰਚਿਆਂ ਤੇ ਫਸਿਆ ਹੋਇਆ ਨਜ਼ਰ ਆ ਰਿਹਾ ਹੈ, ਤਾਂ ਉਸ ਦੇ ਉਮੀਦਵਾਰ ਵੱਲੋਂ ਅਸਤੀਫਾ ਆ ਜਾਣਾ ਵੱਡਾ ਝਟਕਾ ਹੋ ਸਕਦਾ ਹੈ। ਅਕਾਲੀ ਦਲ ਨੇ ਜਿਹੜੀ ਚੰਡੀਗੜ੍ਹ ਦੀ ਟਿਕਟ ਦੇਣ ਲੱਗਿਆ, ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਬਹੁਤੀ ਸੋਚ ਵਿਚਾਰ ਨਹੀਂ ਕੀਤੀ, ਜਿਸ ਕਰਕੇ ਇਹ ਨਤੀਜਾ ਭੁਗਤਣਾ ਪਿਆ, ਕਿਉਂਕਿ ਅਕਾਲੀ ਦਲ ਕੋਲ ਚੰਡੀਗੜ੍ਹ ਦੇ ਵਿੱਚ ਟਕਸਾਲੀ ਕਈ ਆਗੂ ਮੌਜੂਦ ਸੀ, ਜਿਹਦੇ ਵਿੱਚ ਸਾਬਕਾ ਮੇਅਰ ਮੌਜੂਦ ਨੇ, ਜਿਸ ਦੇ ਵਿੱਚ ਸਾਬਕਾ ਕੌਂਸਲਰ ਮੌਜੂਦ ਨੇ, ਜਿਨ੍ਹਾਂ ਦਾ ਇਲਾਕੇ ਅਤੇ ਹਲਕੇ 'ਚ ਚੰਗਾ ਆਧਾਰ ਹੈ। ਚੰਡੀਗੜ੍ਹ ਵਰਗੀ ਅਹਿਮ ਸੀਟ ਦੇ ਉੱਤੇ ਅਕਾਲੀ ਦਲ ਦੇ ਵੱਲੋਂ ਕੀਤੀ ਗਈ ਇਹ ਹਰਕਤ ਨੂੰ ਬਚਕਾਨਾ ਹਰਕਤ ਕਿਹਾ ਜਾ ਸਕਦਾ ਹੈ ਕਿ ਉਮੀਦਵਾਰ ਨੂੰ ਦੇਣ 'ਚ ਕਾਹਲੀ ਵਿਖਾਈ ਗਈ ਹੈ। ਅਕਾਲੀ ਦਲ ਮੋਹਾਲੀ ਦੇ ਇਲਾਕੇ ਦੇ ਵਿੱਚੋਂ ਕਿਸੇ ਨੂੰ ਵੀ ਉਮੀਦਵਾਰ ਬਣਾ ਸਕਦਾ ਸੀ ਜੇਕਰ ਉਹਦੇ ਕੋਲੋਂ ਚੰਡੀਗੜ੍ਹ 'ਚ ਉਮੀਦਵਾਰਾਂ ਦੀ ਘਾਟ ਸੀ, ਪਰ ਮੈਂ ਨਿੱਜੀ ਤੌਰ ਤੇ ਮੰਨਦਾ ਕਿ ਅਕਾਲੀ ਦਲ ਕੋਲੇ ਚੰਡੀਗੜ੍ਹ ਦੇ ਵਿੱਚ ਠੋਸ ਉਮੀਦਵਾਰਾਂ ਦੀ ਘਾਟ ਨਹੀਂ ਹੈਗੀ, ਇਹ ਜਿਹੜਾ ਸੱਚ ਹੈ। ਤਾਂ ਇਸ ਵੇਲੇ ਦੀ ਵੱਡੀ ਤੇ ਅਹਿਮ ਗੱਲ ਇਹ ਹੈ ਕਿ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇਗੇ ਹਰਦੀਪ ਸਿੰਘ, ਉਹਨਾਂ ਨੇ ਆਪਣੀ ਟਿਕਟ ਦੀ ਵਾਪਸੀ ਕਰ ਦਿੱਤੀ ਹੈ। ਲਗਭਗ ਅਸਤੀਫਾ ਜਿਹੜਾ ਉਹਨਾਂ ਨੇ ਆਪਣਾ ਦੇ ਦਿੱਤਾ। ਇਸ ਨਾਲ ਜਿਹੜਾ ਹੋਰ ਵੀ ਮਾਮਲਾ ਉਲਝਦਾ ਹੋਇਆ ਵਿਖਾਈ ਦੇ ਰਿਹਾ ਹੈ। ਵਿਰੋਧੀ ਪਹਿਲਾਂ ਹੀ ਅਕਾਲੀ ਦਲ ਨੂੰ ਘੇਰਦੇ ਨਜ਼ਰ ਆ ਰਹੇ ਨੇ, ਭਾਈ ਇਹਨਾਂ ਦੀਆਂ ਕੋਈ ਟਿਕਟਾਂ ਨਹੀਂ ਲੈ ਰਿਹਾ, ਤਾਂ ਇਸ ਕਰਕੇ ਜਿਹੜਾ ਇਹ ਬੂਹਿਆਂ ਦੇ ਥੱਲੋਂ ਦੀ ਜਾ ਕੇ ਟਿਕਟਾਂ ਸਿੱਟ ਕੇ ਆ ਰਹੇ ਨੇ। ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹੈ ਉਹ ਅਜਿਹੀਆਂ ਗੱਲਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਕੋਲੇ ਬਹੁਤ ਸਾਰੇ ਉਮੀਦਵਾਰ ਸਨ, ਬੀਬਾ ਹਰਜਿੰਦਰ ਕੌਰ ਜਿਹੜੇ ਕਿ ਲਗਾਤਾਰ ਚੰਡੀਗੜ੍ਹ ਦੇ ਮੇਅਰ ਰਹੇ ਨੇ, ਬੜੀ ਚੰਗੀ ਕਾਰਗੁਜ਼ਾਰੀ ਹੈ ਜਿਹੜੀ ਉਹਨਾਂ ਦੀ ਕਈ ਵਾਰ ਵੇਖਣ ਨੂੰ ਮਿਲੀ ਹੈ, ਤੇ ਉਸ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਨਾ ਬਣਾਇਆ ਜਾਣਾ, ਉਹਨਾਂ ਨੂੰ ਉਮੀਦਵਾਰ ਨਾ ਬਣਾਉਣਾ ਆਪਣੇ ਆਪ 'ਚ ਸ਼ੰਕੇ ਖੜੇ ਕਰਦਾ ਸੀ। ਉਸ ਦਾ ਜਿਹੜਾ ਨੁਕਸਾਨ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ ਭੁਗਤਣਾ ਪੈ ਸਕਦਾ। ਸਾਬਕਾ ਮੇਅਰ ਹਰਜਿੰਦਰ ਕੌਰ ਵਰਗੇ ਕਾਦਵਾਰ ਆਗੂ ਜਿਹੜੇ ਹੈ ਉਹ ਅਕਾਲੀ ਦਲ ਦੇ ਨਾਲ ਚੰਡੀਗੜ੍ਹ ਦੇ ਵਿੱਚ ਜੁੜੇ ਹੋਏ ਸੀ। ਤਾਂ ਇਸ ਵੇਲੇ ਜਿਹੜੀ ਅਹਿਮ ਜਾਣਕਾਰੀ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਵੱਡੀ ਜਿਹੜੀ ਲਾਪਰਵਾਹੀ ਹੈ ਉਹ ਸਾਹਮਣੇ ਆ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ shiromani_akali_dal ਦੇ ਚੰਡੀਗੜ੍ਹ ਤੋਂ ਉਮੀਦਵਾਰ ਜਿਹੜੇ ਹੈ ਉਹ ਇਸ ਵੇਲੇ ਜਿਹੜੇ ਹੈ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਤੇ ਅਕਾਲੀ ਦਲ ਸੰਕਟ ਦੀ ਘੜੀ ਦੇ ਵਿੱਚ ਘਿਰ ਚੁੱਕਾ ਹੈ।